ਸਾਡੀ ਪਾਰਟੀ ਕੱਲ੍ਹ ASI Madan and party ਨਾ ਸਾਡੀ police ਦੀ ASI Madan ਨਾਲ ਲੀਡ ਕਰ ਰਹੇ ਸੀ, ਉਹ ਗਸ਼ਤ ਕਰ ਰਹੇ ਸੀ ਕੱਲ੍ਹ। ਤਾਂ ਜਦੋਂ EB block ਕੋਲ ਪਹੁੰਚੇ ਤਾਂ ਉਹਨਾਂ ਨੇ ਮਤਲਬ ਦੋ ਬੰਦੇ ਤੇ ਗਏ ਤੇ ਉਹ ਡਰ ਗਏ ਤੇ ਉਹਨੇ ਆਪਣੇ ਹੱਥੋਂ ਜਿਹੜਾ ਸਮਾਨ ਹੈ ਉਹ ਥੱਲੇ ਸੁੱਟ ਦਿੱਤਾ। ਤਾਂ ਫਿਰ ਚੈੱਕ ਕਰਨ ਤੇ ਜਿਹੜਾ ਉਹ ਸੀ ਉਹ ਨਸ਼ੀਲਾ ਪਦਾਰਥ ਸੀ। ਉਸ ਤੋਂ ਬਾਅਦ ਸਾਡੇ ਸਬ ਇੰਸਪੈਕਟਰ ਗੁਰਮੁਖ ਜੀ ਨੇ ਅਗਲੀ ਕਾਰਵਾਈ ਕੀਤੀ ਸਟਾਰਟ ਤੇ ਉਹਨਾਂ ਦੀ ਤਲਾਸ਼ੀ ਲਈ ਤੇ ਸਭ ਕੁਝ ਕੀਤਾ ਤੇ 10-10 ਗ੍ਰਾਮ ਨਸ਼ੀਲਾ ਪਦਾਰਥ ਮਿਲਿਆ। ਤੇ ਜਿਹੜੇ ਦੋਸ਼ੀਆਂ ਦਾ ਨਾਮ ਹੈਗਾ ਜੀ ਖਾਨੀ ਹੰਸ ਤੇ ਦੂਆ ਰੋਕੀ। ਰੋਕੀ ਦੇ ਖਿਲਾਫ ਪਹਿਲਾਂ ਵੀ 2 FIR registered ਨੇ NDPS। ਮਤਲਬ ਇਹ ਬਹੁਤ ਜ਼ਿਆਦਾ ਬਦਨਾਮ ਹੈ nangal ਦੇ ਏਰੀਆ ਵਿੱਚ, ਮੈਨੂੰ ਕਾਫੀ ਸ਼ਿਕਾਇਤਾਂ ਵੀ ਆਈਆਂ ਸੀ ਇਹਦੀਆਂ।
ਇਹ ਹਨੀ ਹੰਸ ਕਿੱਥੇ ਦਾ ਜੀ?
ਹਨੀ ਹੰਸ ਵੀ nangal ਦਾ ਹੀ ਰਹਿਣ ਵਾਲਾ ਹੈ ਜੀ।
ਤੇ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਹੁਣ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਜੀ ਤੇ ਨੈਕਸਟ ਰਿਮਾਂਡ ਵਾਲਾ ਪ੍ਰੋਸੈਸ ਹੈ ਉਹ ਕੀਤਾ ਜਾਊਗਾ। ਬਾਕੀ ਇਹ ਹੈ ਕਿ ਮਤਲਬ ਇਹ ਜਿਹੜਾ ਬੰਦਾ ਨਸ਼ੇ ਛੱਡਣਾ ਚਾਹੁੰਦਾ ਉਹ ਸਾਨੂੰ ਦੱਸ ਸਕਦਾ ਕਿ ਸਰ ਅਸੀਂ ਨਹੀਂ ਕਰਦੇ, ਪਰ ਬਖਸ਼ਿਆ ਨਹੀਂ ਕੋਈ ਜਾਊਗਾ ਨਸ਼ਿਆਂ ਲਈ।
ਕੋਈ ਬੈਕਵਰਡ ਹਿਸਟਰੀ ਵੀ ਹੈ?
ਹਾਂ, ਜਿਹੜਾ ਰੋਕੀ ਹੈ ਜੀ, ਰੋਕੀ ਤਾਂ FIR ਇਹਦੇ ਤੇ ਮਤਲਬ ਦੋ ਤਾਂ ਤੁਹਾਨੂੰ ਮੈਂ ਦੱਸ ਦਿੱਤੀਆਂ, ਜੇ ਹੋਰ ਵੀ ਹੋਈਆਂ ਤਾਂ। ਪਰ ਇਹ ਮਤਲਬ ਜ਼ਿਆਦਾ ਹੀ ਇਹਦੀ ਜਿਹੜੀ ਕੰਡੀਸ਼ਨ ਹੈ ਉਹ ਵੀ ਖਰਾਬ ਹੈ ਤੇ ਕਾਫੀ ਬੰਦੇ ਨੂੰ ਵਿਗਾੜ ਰਿਹਾ ਸੀ ਇਹ ਏਰੀਆ ਵਿੱਚ।
Backward forward?
Backward forward link ਅੱਗੇ ਹਲੇ ਇਨਵੈਸਟੀਗੇਟ ਕਰਾਂਗੇ ਜੀ।